ਨਾ ਖਾ ਯਾਰ ਇਹਦੇ ਪਿਛੋ ਲੰਦਾ ਉਹਨੂੰ ਵੀ ਗਾਂ ਨੂੰ ਮਾਰਦਾ ਧੱਕਾ ਚਾਰ ਹੋ ਜਾਣਾ ਵੀ ਬਿਆਵਾ ਹੋ ਗਿਆ ਹੋ ਗਿਆ ਹੁਣ ਫੇਰ ਫਸ ਗਿਆ ਅਰਜਨ ਹੋਰ ਭਾਈ ਨਹੀਂ ਫਸਦਾ ਬਹੁਤ ਜਿਆਦਾ ਹੈ ਚੱਲ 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 ਹੋਰ ਨਿਕਲ ਗਿਆਈ ਆ ਸਿੰਘ ਭੋਕਦੇ ਪੂਰੇ ਸਿੰਘ ਆ ਸੰਗਰੂਰ ਤੋਂ ਆਏ ਵੀਰ ਕਾਲਾ ਬੁੱਲਾ ਪਿੰਡ ਆਈ ਬਾਪੂ ਲੈ ਆਈ ਨਾਰੀਆ ਬਹੁਤ ਵੱਡੇ ਪੱਦਰ ਤੇ ਸੇਵਾ ਕੀਤੀ ਜਾ ਰਹੀ ਹੈ ਕਿਸਾਨ ਵੀਰਾਂ ਵੱਲੋਂ ਕਿਸਾਨਾਂ ਦੀਆਂ ਪੈਲੀਆਂ ਵਾਸਤੇ ਬਹੁਤ ਵੱਡੇ ਪੱਦਰ ਤੇ ਬੁਲੰਦ ਹੌਸਲੇ ਇਹਨਾਂ ਦੇ ਬੁਲੰਦ ਜਿਗਰੇ ਵੇਖੋ ਰੇਤ ਕਰੋ ਚੈੱਕ ਖਰਨੀ ਕਿਨੇ ਤੇ ਲੈ ਜਾਓ ਵਾਧੂ ਰੇਤਾ ਜੇ